ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeoclinic Barnala ਤੋਂ। ਕਈ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਆ ਵੀ ਜਦੋਂ ਵੀ ਉਹ ਕੁਝ ਖਾ ਪੀ ਲੈਂਦੇ ਨੇ, ਖਾਣਪੀਣ ਤੋਂ ਬਾਅਦ ਉਹਨਾਂ ਨੂੰ ਭੱਜ ਕੇ ਟਾਇਲਟ ਲਈ ਜਾਣਾ ਪੈਂਦਾ। ਜਦੋਂ ਟਾਇਲਟ ਦੇ ਵਿੱਚ ਜਾਂਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਨਾਰਮਲ ਪੋਟੀ ਹੁੰਦੀ ਆ, ਕਿਸੇ ਕਿਸੇ ਨੂੰ ਬਹੁਤ ਜ਼ਿਆਦਾ ਪਤਲੀ ਪੋਟੀ ਆਉਂਦੀ ਹੈ ਤੇ ਕਿਸੇ ਕਿਸੇ ਨੂੰ ਤਾਂ ਜਿਹੜਾ ਕੁਝ ਵੀ ਉਹ ਖਾਂਦੇ ਨੇ, ਖਾਧਾ ਪੀਤਾ ਉਵੇਂ ਹੀ ਨਿਕਲਦਾ, ਜਿਸ ਵਜ੍ਹਾ ਕਰਕੇ ਉਹਨਾਂ ਨੂੰ ਬਹੁਤ ਸਾਰੇ ਤਰੀਕੇ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਜਿਵੇਂ ਕਿਸੇ ਦਾ ਭਾਰ ਨਹੀਂ ਵੱਧਦਾ, ਹੋਰ ਵੀ ਕਈ ਕੁਛ, ਜਿਵੇਂ ਕਈਆਂ ਨੂੰ ਬਲੱਡ ਬਲੀਡਿੰਗ ਹੁੰਦੀ ਹੈ ਪੋਟੀ ਦੇ ਨਾਲ ਤੇ ਉਸ ਕਰਕੇ ਉਹਨਾਂ ਦੀ ਐਚ ਬੀ ਘੱਟ ਜਾਂਦੀ ਆ, ਸਾਹ ਚੜ੍ਹਦਾ, ਇੱਦਾਂ ਦੀਆਂ ਪ੍ਰੋਬਲਮ ਵੀ ਇਸ ਬਿਮਾਰੀ ਨਾਲ ਹੁੰਦੀਆਂ ਨੇ। ਜੇਕਰ ਤੁਹਾਨੂੰ ਇੱਦਾਂ ਦੀ ਕੋਈ ਵੀ ਪ੍ਰੋਬਲਮ ਆ ਵੀ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਭੱਜ ਕੇ ਟਾਇਲਟ ਲਈ ਜਾਣਾ ਪੈਂਦਾ, ਉਹਦੀ ਵਜ੍ਹਾ ਕਰਕੇ ਤੁਹਾਡੇ ਸਰੀਰ ਦੇ ਵਿੱਚ ਵੀਕਨੈਸ ਜਾਂ ਇੱਦਾਂ ਦੇ ਕੋਈ ਸਿੰਪਟਮ ਆਉਂਦੇ ਨੇ, ਤਾਂ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਹੋਮਿਓਪੈਥੀ ਦੇ ਵਿੱਚ ਇਸ ਪ੍ਰੋਬਲਮ ਦਾ ਬਹੁਤ ਹੀ ਇਫੈਕਟਿਵ ਟ੍ਰੀਟਮੈਂਟ ਆ। ਤੁਸੀਂ ਚਾਹੋ ਤਾਂ ਮੈਨੂੰ ਪਰਸਨਲੀ mohinderhomeoclinic Barnala ਦੇ ਵਿੱਚ ਮਿਲ ਸਕਦੇ ਹੋ। ਤੁਸੀਂ ਚਾਹੋ ਤਾਂ ਜੇਕਰ ਤੁਹਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਆ ਤਾਂ ਕੋਰੀਅਰ ਦੇ ਥਰੂ ਵੀ ਘਰ ਬੈਠੇ ਆਪਣੀ ਮੈਡੀਸਨ ਮੰਗਵਾ ਸਕਦੇ ਹੋ। ਧੰਨਵਾਦ।